ਸਾਡੀ ਮੁੰਦਰੀ ਵਗਾ ਕੇ ਮਾਰੀ ਨੀ ਚੂੜਾ ਪਾ ਕੇ ਸ਼ਗਨਾਂ ਦਾ, ਤੋੜੀ ਉਮਰਾਂ ਦੀ, ਤੋੜੀ ਉਮਰਾਂ ਦੀ, ਤੋੜੀ ਉਮਰਾਂ ਦੀ ਪਲਾਂ ਵਿੱਚ ਯਾਰੀ ਨੀ ਚੂੜਾ ਪਾ ਕੇ ਸ਼ਗਨਾਂ ਦਾ। ਸਾਡੀ ਮੁੰਦਰੀ ਵਗਾ ਕੇ ਮਾਰੀ ਨੀ ਚੂੜਾ ਪਾ ਕੇ ਸ਼ਗਨਾਂ ਦਾ।
ਤੇ ਅਸੀਂ ਅੱਜ ਸਾਹਮਣੇ ਬਹਿ ਕੇ ਇਦਾਂ ਸੁਣਨੇ ਸਾਡੇ ਵੱਡੇ ਭਾਗ ਆ, ਹਨਾ?
ਨਹੀਂ ਨਹੀਂ,
ਤੁਸੀਂ ਦਰਸ਼ਨ ਦਿੱਤੇ, ਮਜ਼ਾ ਆ ਜਾਂਦਾ ਸੁਣ ਕੇ। ਜੋ ਨਾ ਅੱਜ ਕੱਲ੍ਹ ਨਾ ਆਮ ਤੌਰ ਤੇ ਦੇਖਿਆ, ਜਿਨ੍ਹਾਂ ਨੂੰ ਕੁਝ ਗਾਣੇ ਵਜਾਣੇ ਦਾ ਕੋਈ ਦੂਰ ਦੂਰ ਤੱਕ ਵੀ ਰਿਸ਼ਤਾ ਨਹੀਂ ਹੈਗਾ ਨਾ, ਉਹਨਾਂ ਨੂੰ ਵੀ ਸਟੇਜਾਂ ਤੇ ਚੜ੍ਹਾ ਦਿੱਤਾ ਜਾਂਦਾ ਤੇ ਉਹਨਾਂ ਨੂੰ ਵੀ ਪਪੂਲੈਰਿਟੀ ਦੇ ਇਸ ਲੈਵਲ ਤੇ ਪਹੁੰਚਾ ਦਿੱਤਾ ਜਾਂਦਾ ਕਿ ਉਹ ਆਪਣੇ ਆਪ ਨੂੰ ਸਮਝਣ ਲੱਗ ਪੈਂਦੇ ਪਤਾ ਨਹੀਂ ਕੀ। ਤੇ ਜਿਹੜੇ ਗੁਣੀ ਲੋਕ ਨੇ, ਤੁਹਾਡੇ ਵਰਗੇ ਸਿੱਖੇ ਹੋਏ ਨੇ, ਮੰਝੇ ਹੋਏ ਖਿਡਾਰੀ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਜੋ ਮੈਂ ਸਮਝਦਾ ਇਸ ਚੀਜ਼ ਦਾ ਨੁਕਸਾਨ ਵੀ ਹੋ ਰਿਹਾ। ਤੁਸੀਂ ਕੀ ਸਮਝਦੇ ਹੋ ਇਸ ਚੀਜ਼ ਬਾਰੇ?
ਦੇਖੋ, ਸਭ ਤੋਂ ਪਹਿਲਾਂ ਜੇ ਕਿਸੇ ਨੇ ਗਾਣਾ ਹੀ ਆ ਨਾ,
ਜੀ।
ਉਹਨਾਂ ਨੂੰ ਇੱਕ ਗੁਰੂ ਧਾਰੋ ਪਹਿਲਾਂ, ਉਸਤਾਦ ਬਣਾਓ, ਗੁਰੂ ਧਾਰੋ, ਫੇਰ ਸਿੱਖੋ, ਹਨਾ?
ਬਿਲਕੁਲ। ਹੂੰ
ਸਿੱਖ ਕੇ ਫੇਰ ਮਾਰਕੀਟ 'ਚ ਆਓ ਯਾਰ।
ਹੂੰ
ਬਾਕੀ ਜਿਹੜੇ ਪਤਾ ਹੀ ਨਹੀਂ ਜਿਨ੍ਹਾਂ ਨੂੰ ਕੋਈ ਸੁਰ ਦਾ, ਕੋਈ ਰਾਗ ਦਾ, ਕੋਈ ਆ ਤਾਲ ਦਾ ਪਤਾ ਹੀ ਨਹੀਂ ਕਿਸੇ ਗੱਲ ਦਾ, ਜਦੋਂ ਅਸੀਂ ਉਹਨਾਂ ਨੂੰ ਆਪਣੇ ਨਾਂ ਤੇ ਨਾਲ ਲਾ ਕੇ ਖੜਾ ਕਰ ਲੈਂਦੇ ਹਾਂ।
ਹੂੰ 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 ਹੂੰ
ਉਹ ਮੈਂ ਸਿੰਗਰ ਭਰਾਵਾਂ ਨੂੰ ਵੀ ਇਹ ਬੇਨਤੀ ਕਰੂੰਗਾ ਵੀ ਤੁਸੀਂ ਆਪਣਾ ਪਹਿਲਾਂ ਵਜੂਦ ਦੇਖਿਆ ਕਰੋ ਵੀ ਸਾਡਾ ਯਾਰ ਕੀ ਲੈਵਲ ਆ, ਹਨਾ?
ਹੂੰ ਹੂੰ
ਤੇ ਬਾਕੀ ਜਿਹੜੇ ਆ ਤੁਸੀਂ ਗੱਲ ਕਰਦੇ ਆ ਵੀ ਜਿਨ੍ਹਾਂ ਨੂੰ ਨਹੀਂ ਗਾਉਣਾ ਆਉਂਦਾ, ਮੈਂ ਵੈਸੇ ਨਹੀਂ ਕਹਿਣਾ ਚਾਹੁੰਦਾ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਸਾਰੇ ਜਾਣੇ ਸਿੱਖੋ ਪਹਿਲਾਂ, ਫਿਰ ਆਪਣਾ ਨਾਮ ਬਣਾਓ ਤੇ ਗੀਤ ਨੂੰ ਸਹੀ ਤਰ੍ਹਾਂ ਗਾਓ।
ਹੂੰ ਹੂੰ ਜੀ।
ਗੀਤ ਦੇ ਨਾਲ ਕੋਈ ਵੀ ਗਾਣਾ ਕਿਸੇ ਤਰ੍ਹਾਂ ਦਾ ਵੀ ਆ, ਚਾਹੇ ਉਹ ਰੋਮਾਂਟਿਕ Song ਆ, ਚਾਹੇ ਉਹ Sad Song ਆ, ਚਾਹੇ ਉਹ ਕਲਚਰ ਦੂਜਾ ਲੋਕ ਤੱਥ ਆ, ਜਾਂ ਉਹ ਬੀਟ Song, dance Song ਹੈ ਨਾ, ਉਹਦੇ ਨਾਲ ਅੱਛੀ ਤਰ੍ਹਾਂ ਨਿਭਾ ਕਰੋ ਤੇ ਬਾਕੀ ਸਿੱਖ ਕੇ ਗਾਓ।
ਹੂੰ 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 ਜੀ। ਹੂੰ ਹੂੰ ਤੇ ਤੁਸੀਂ ਭਾਜੀ ਜ਼ਿਆਦਾ ਇੰਜੋਏ ਕਿਸ ਚੀਜ਼ ਨੂੰ ਕਰਦੇ ਹੋ? ਕੋਈ ਰਿਕਾਰਡਿੰਗ ਰਿਕਾਰਡ ਕਰਕੇ ਜਿੱਦਾਂ ਗਾਣਾ ਹੁੰਦਾ ਜਾਂ ਲਾਈਵ ਜਦੋਂ ਹੁੰਦੇ ਹੋ, ਤੁਸੀਂ ਜ਼ਿਆਦਾ ਕਿਸ ਚੀਜ਼ ਨੂੰ ਇੰਜੋਏ ਕਰਦੇ ਹੋ?
ਮੇਰੇ ਸ਼ੌਂਕ ਦੋ ਕੁ ਹੈਗੇ, ਦੋ ਤਿੰਨ ਸ਼ੌਂਕ ਹੈ ਜ਼ਿਆਦਾ।
ਜੀ।
ਸਭ ਤੋਂ ਪਹਿਲਾਂ ਮੈਂ ਆਪਣੀ ਵਾਈਫ ਕੋਲ ਜ਼ਿਆਦਾ ਰਹਿ ਕੇ ਖੁਸ਼ ਹਾਂ ਵੈਸੇ ਹੀ, ਕਿਉਂਕਿ ਦੁਬਾਰਾ ਜੀਵਨ ਸਾਥੀ ਨਹੀਂ ਮਿਲਣਾ, ਸੱਚਾਈ ਜਿਹੜੀ ਹੈ, ਹਨਾ, ਮਤਲਬ ਘਰ ਬੱਚਿਆਂ ਦੇ ਵਿੱਚ।
ਹੂੰ ਹੂੰ ਹੂੰ
ਤੇ ਦੂਜੀ ਗੱਲ, ਮੈਨੂੰ ਸਫ਼ਰ ਕਰਨਾ ਬਹੁਤ ਅੱਛਾ ਲੱਗਦਾ, ਮੈਂ ਸਫ਼ਰ 'ਚ ਜ਼ਿਆਦਾ ਰਹਿ ਕੇ ਖੁਸ਼ ਹਾਂ।
ਹੂੰ ਹੂੰ ਟਰੈਵਲਿੰਗ ਜ਼ਿਆਦਾ ਕਰਦੇ ਹੋ?
ਟਰੈਵਲਿੰਗ, ਹਾਂ, ਮੈਂ ਵਿਹਲਾ ਨਹੀਂ ਰਹਿ ਕੇ ਖੁਸ਼।
ਹੂੰ
ਮੈਨੂੰ ਕੰਮ ਹੋਵੇ ਦਿਨ ਰਾਤ, ਮੈਂ ਥੱਕਦਾ ਨਹੀਂ।
ਹੂੰ
ਮੈਂ ਮਿਹਨਤ ਕਰਕੇ ਖੁਸ਼ ਹਾਂ। ਮੈਂ ਇੱਕ ਮਜ਼ਦੂਰ ਦਾ ਬੱਚਾ ਹਾਂ ਜਿਹਨੇ ਮਿਹਨਤ ਕੀਤੀ ਹੈ, ਜਿਹਨੇ ਦਿਹਾੜੀਆਂ ਤੱਕ ਕੀਤੀਆਂ, ਜਿਹਨੇ ਝੋਨਾ ਲਾਇਆ,
ਹੂੰ ਹੂੰ
ਜਿਹਨੇ ਉਹ ਸੂਰਜਮੁਖੀ ਦੇ ਵੀ ਹੁੰਦੇ ਨਾ, ਉਹ ਕਾਂ ਉਡਾਏ ਹੋਏ ਆ ਮੈਂ ਪੀਪੇ ਵਜਾ ਵਜਾ ਕੇ ਵੱਟਾਂ ਤੇ।
ਹੂੰ ਹੂੰ
15 ਰੁਪਈਏ ਦਿਹਾੜੀ ਮੈਂ ਗਿਆ ਹੋਇਆ,
15 ਰੁਪਏ?
15 ਰੁਪਈਏ ਦਿਹਾੜੀ ਮੈਂ ਖੁਦ ਕੀਤੀ ਆ।
ਹੂੰ
ਤੁਸੀਂ ਯਕੀਨ ਕਰੋਗੇ ਇਸ ਗੱਲ ਦਾ? ਔਰ ਜਿਨ੍ਹਾਂ ਖੱਤਿਆਂ 'ਚ ਮੈਂ ਦਿਹਾੜੀ ਕੀਤੀ ਆ, ਉਹ ਮੇਰੇ ਪਿੰਡ ਦੇ ਨਾਲ ਲੱਗਦੇ ਨੇ।
ਹੂੰ।
ਔਰ ਉਹ ਜਿਹੜੇ ਖੱਤਿਆਂ ਦਾ ਮਾਲਕ ਸੀ, ਜਿਹੜੇ ਮਾਲਕ ਹੁੰਦੇ ਨਾ ਜ਼ਮੀਨ ਦੇ, ਉਹਨਾਂ ਮੈਂ ਗਾਣੇ ਗਾਉਣੇ ਤਾਂ ਉਹ ਮੈਨੂੰ ਇਹ ਦੇਖਦੇ ਹੁੰਦੇ ਸੀ ਤੇ ਮੈਂ ਉਹਨਾਂ ਨੂੰ ਹੱਸਦਾ ਹੁੰਦਾ ਸੀ, ਮੈਂ ਕਲਾਕਾਰ ਬਣਨਾ ਕਿਸੇ ਦਿਨ।
ਜੀ ਜੀ। ਹੂੰ। ਹੂੰ ਹੂੰ।
ਕਹਿਣ ਦਾ ਮਤਲਬ ਵੀ ਮੈਂ ਉਸ ਮਜ਼ਦੂਰ ਦਾ ਬੇਟਾ ਹਾਂ ਜਿਹਨੇ ਕਬੀਲਦਾਰੀਆਂ ਕਿੱਦਾਂ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਆਪਣਾ ਬੱਚੇ ਸਾਨੂੰ ਪਾਲਿਆ, ਉਹਨਾਂ ਰੋਟੀ ਪਾਇਆ ਤੇ ਮੈਂ ਗਾਂਹ ਆਪਣਾ ਕੀਤਾ ਸਿਸਟਮ ਸਾਰਾ ਪੜ੍ਹ ਲਿਖ ਕੇ।
ਹੂੰ। ਜੀ। ਹੂੰ। ਹੂੰ। ਫਲ ਲਾਇਆ ਪਰਮਾਤਮਾ ਨੇ, ਬਹੁਤ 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 ਬਹੁਤ।
ਹਾਂਜੀ ਹਾਂਜੀ। ਸਾਡੇ ਘਰ 'ਚ ਕੋਈ ਗਵੱਈਆ ਥੋੜ੍ਹੀ ਆ,
ਹੂੰ।
ਸਾਡੇ ਕੋਈ ਖਾਨਦਾਨ 'ਚ ਗਵੱਈਆ ਨਹੀਂ ਹੈਗਾ।
ਹੂੰ।
ਸਿਰਫ ਇੱਕ ਮੈਂ ਹੀ ਰੋਰੀ ਤੋਰ ਦਿੱਤੀ ਕਿ ਮੈਂ ਗਵੱਈਆ ਬਣ ਗਿਆ।
ਹੂੰ। ਪਰਿਵਾਰ 'ਚ ਕੋਈ ਸੰਗੀਤ ਦਾ ਕੋਈ ਨਹੀਂ ਸੀ?
ਨਹੀਂ ਨਹੀਂ, ਕੋਈ ਮਾਹੌਲ ਹੀ ਹੈ ਨਹੀਂ।
ਹੂੰ।
ਮੇਰੇ ਫਾਦਰ ਸਾਹਿਬ ਸਰਕਾਰੀ ਨੌਕਰੀ ਕਰਦੇ ਸੀ ਤੇ ਅਫਸਰ ਸੀ PWD ਮਹਿਕਮੇ ਦੇ, ਮੇਟ, ਜਿਹਨਾਂ ਨੂੰ ਮੇਟ ਕਿਹਾ ਜਾਂਦਾ।
ਜੀ। ਹੂੰ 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 ਹੂੰ। ਜੀ ਹਾਂਜੀ।
ਤੇ ਮੈਂ ਉਸ ਮਜ਼ਦੂਰ ਦਾ ਬੇਟਾ ਤੇ ਬਸ ਮਿਹਨਤ ਕਰਕੇ ਆਪਣਾ ਆਪ ਬਣਾਇਆ ਮੈਂ।
ਹੂੰ। ਹੂੰ ਹੂੰ। ਪਹਿਲੀ ਟੇਪ ਦੀ ਜੇ ਗੱਲ ਕਰੀਏ, ਕਿਹੜੇ ਈਅਰ 'ਚ ਪਹਿਲੀ ਟੇਪ ਆਈ ਤੇ ਕਿੰਨੀਆਂ ਕੁ ਮੁਸੀਬਤਾਂ ਹੋਈਆਂ ਭਾਜੀ ਪਹਿਲੀ ਟੇਪ ਕੱਢਣ ਦੇ ਵਿੱਚ?
ਪਹਿਲੀ ਟੇਪ ਦੇ ਵਿੱਚ ਮੈਂ ਬਹੁਤ ਕੰਮ ਕੀਤਾ।
ਹੂੰ।
ਕੰਮ ਜਿੱਦਾਂ ਮਤਲਬ ਮੈਂ ਸਕੂਲ 'ਚ ਗਾਉਂਦਾ ਹੁੰਦਾ ਸੀ ਨਾ, 26 ਜਨਵਰੀ ਹੋਣੀ, 15 ਅਗਸਤ ਹੋਣੀ, ਯਾਨੀ ਸਕੂਲ ਦਾ ਕੋਈ ਵੀ ਫੰਕਸ਼ਨ ਹੋਣਾ ਤੇ ਮੈਂ ਉੱਥੇ ਗਾਉਣਾ ਹੁੰਦਾ ਸੀ।
ਹੂੰ ਹੂੰ ਹੂੰ। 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 ਹੂੰ।
ਗਾਣਾ ਇੱਕ ਬੜਾ ਪੁਰਾਣਾ ਹੁੰਦਾ ਸੀਗਾ, ਜੱਟਾ ਜਾਗ ਵੀ ਹੁਣ ਜਾਗੋ ਆਈ ਆ।
ਹੂੰ।
ਉਹ ਮੈਂ ਗਾਣਾ ਗਾਉਣਾ ਤੇ ਮੈਨੂੰ ਕਾਪੀ ਤੇ ਪੈਨ ਮਿਲਦਾ ਹੁੰਦਾ ਸੀਗਾ, ਬਾਲ ਸਭਾ ਜਿੱਦਾਂ ਕਹਿੰਦੇ ਹੁੰਦੇ ਨਿਆਣੇ ਲੱਗਦੇ।
ਹੂੰ। ਜੀ ਜੀ ਜੀ। ਹੂੰ।
ਤੇ ਇੱਦਾਂ ਗਾਉਂਦੇ ਗਾਉਂਦੇ ਇੱਕ ਜੈਲੀ ਮੁੰਡਾ ਮਾਹੂੰਗਾ, ਮੇਰੇ ਨਾਲ ਹੀ ਪਿੰਡ ਲੱਗਦਾ ਪਰੇ, ਉਹਦਾ ਗਾਣਾ ਮੈਂ ਰਿਕਾਰਡ ਕੀਤਾ, ਸਾਡੀ ਮੁੰਦਰੀ ਵਗਾ ਕੇ ਮਾਰੀ ਚੂੜਾ ਪਾ ਕੇ ਸ਼ਗਨਾਂ ਦਾ।
ਹੂੰ।
ਅਸੀਂ ਜਦੋਂ ਗਾਣਾ ਇਹ ਦੇਖਿਆ, ਅਸੀਂ ਕਿਹਾ ਯਾਰ ਵੀ ਰਿਕਾਰਡ ਕਿੱਦਾਂ ਕਰਾਈਏ ਇਹਨੂੰ, ਵੀ ਸਾਡੇ ਕੋਲ ਤਾਂ ਪੈਸੇ ਵੀ ਹੈ ਨਹੀਂ, ਕਿੱਦਾਂ ਹੈ ਨਾ, ਇੱਕ ਬੱਚਾ ਪੜ੍ਹਦਾ ਆ ਅਤੇ ਪੜ੍ਹ ਕੇ ਫਿਰ ਕਿੱਦਾਂ ਨਾ, ਉਹ ਉਮਰ ਤੁਹਾਨੂੰ ਪਤਾ ਹੀ ਹੈ, 16-17 ਸਾਲ ਦੀ ਉਮਰ ਕਿਹੜੀ ਹੁੰਦੀ ਹੈ ਨਾ।
ਹੂੰ। ਹੂੰ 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 ਹੂੰ।
ਅਤੇ ਸ਼ੌਂਕ ਬੜਾ ਸੀ ਪਰ ਗਾਉਣ ਦਾ ਮੈਨੂੰ। ਚਲੋ ਅਸੀਂ ਸਕੂਲੋਂ ਆਉਣਾ, ਅੱਧੀ ਦਿਹਾੜੀ ਝੋਨਾ ਲਾਉਣ ਚੱਲ ਜਾਣਾ, ਦੋ ਦੋ ਤਿੰਨ ਦਿਨ ਸ਼ਨੀਵਾਰ ਐਤਵਾਰ ਮਿਸਤਰੀਆਂ ਨਾਲ ਦਿਹਾੜੀ ਲਾ ਲੈਣੀ।
ਹੂੰ। ਅੱਛਾ, ਨਾਲ ਨਾਲ ਪੜ੍ਹਦੇ ਸੀ, ਨਾਲ ਨਾਲ ਕੰਮ ਵੀ?
ਮੈਂ ਮਿਹਨਤ ਬਹੁਤ ਕੀਤੀ ਭਾਜੀ।
ਹੂੰ ਹੂੰ।
ਮੇਰੇ ਕਿਤੇ ਪਿੰਡ ਆਇਓ, ਮੇਰੇ ਬੰਦਿਆਂ ਨੂੰ ਕਿਤੇ ਸਿਆਣੇ ਬੰਦੇ ਜਿਹੜੇ ਆ ਉਹਨਾਂ ਨੂੰ ਪੁੱਛਿਓ, ਕਿਤੇ ਪਿੰਡ ਕੱਢਿਓ ਗੇੜਾ, ਕੈਮਰਾ ਲੈ ਕੇ ਆਇਓ ਤੇ ਪੁੱਛਿਓ ਉਹਨਾਂ ਨੂੰ ਸੱਥ 'ਚ ਬੈਠਿਆਂ ਨੂੰ।
ਹੂੰ। ਜ਼ਰੂਰ ਜ਼ਰੂਰ ਆਵਾਂਗੇ ਭਾਜੀ ਤੁਹਾਡੇ ਕੋਲ। ਹੂੰ। ਹੂੰ।
ਹਕੀਕਤ ਬੋਲ ਰਿਹਾ ਮੈਂ ਤੁਹਾਨੂੰ, ਪਿੰਡ ਦਾ ਕੱਲਾ ਕੱਲਾ ਬੰਦਾ ਦੱਸੇਗਾ ਵੀ ਇਹ ਮੁੰਡਾ ਕਿੱਦਾਂ ਤਾਂ ਗਿਆ, ਇਹਨਾਂ ਦੇ ਘਰ ਪਹਿਲਾਂ ਕੀ ਸੀ ਤਾਂ ਹੁਣ ਕੀ ਆ।
ਹੂੰ।
ਸੋ ਗੱਲ ਨਾ, ਜਦੋਂ ਅਸੀਂ ਇਹਦੀ ਮਿਹਨਤ ਕੀਤੀ ਥੋੜ੍ਹੀ ਹੌਲੀ ਹੌਲੀ ਪੈਸੇ, ਬਿਰਦੀ ਬਲਵਿੰਦਰ ਬਿਰਦੀ ਸਰ ਹੁੰਦੇ ਸੀ, ਕੁਛ ਉਹਨਾਂ ਨੇ ਪੈਸੇ ਲਾਏ, ਕੁਛ ਮੇਰੇ ਡੈਡੀ ਨੇ ਦਿੱਤੇ ਅਤੇ ਕੁਛ ਜੈਲੀ ਜਿਹਦਾ ਮੈਂ ਗਾਣਾ ਕੀਤਾ।
ਹੂੰ। ਹੂੰ। ਜੀ।
ਅਸੀਂ ਰਲ ਮਿਲ ਕੇ ਨਾ ਥੋੜ੍ਹਾ ਜਿਹਾ ਅਤੇ ਇੱਦਾਂ ਮੈਟਰ ਬਣਾ ਲਿਆ। ਉਦੋਂ ਟੇਪਾਂ ਦਾ ਜ਼ਮਾਨਾ ਹੁੰਦਾ ਸੀ, ਰੀਲਾਂ ਹੁੰਦੀਆਂ, ਕੈਸਟ ਜਿਹਨੂੰ ਕਹਿੰਦੇ, ਅਸੀਂ ਰੀਲ ਕੈਸਟ ਕਹਿ ਦਿੰਦੇ, ਗਾਣੇ ਭਰਾ ਲਿਆਉਣੇ ਨਾ, ਉਹ ਜਿਹੜਾ ਹੁੰਦਾ ਸੀ।
ਹੂੰ, ਕੈਸਟ। ਹੂੰ।
ਅਤੇ ਉਹ ਜਦੋਂ ਅਸੀਂ 10-15 ਹਜ਼ਾਰ ਰੁਪਈਆ ਇਕੱਠਾ ਕਰ ਲਿਆ, ਬਾਪੂ ਤੋਂ ਵੀ ਲੈ ਲਏ ਪੈਸੇ ਥੋੜ੍ਹੇ ਜਿਹੇ।
ਹੂੰ। ਹੂੰ।
ਬਾਪੂ ਕਹਿੰਦਾ ਕੀ ਕਰਨੇ? ਮੈਂ ਕਿਹਾ ਜੀ ਇਹ ਗਾਣੇ ਰਿਕਾਰਡ ਕਰਾਉਣੇ। ਉਹ ਕਹਿੰਦੇ ਕਿਹੜੇ ਕੰਮਾਂ 'ਚ ਪੈ ਗਿਆ ਤੂੰ?
ਰਿਕਾਰਡ ਕਰਾਉਣੇ।
ਮੈਂ ਕਿਹਾ ਬਾਪੂ ਮੈਂ ਕੰਮ ਹੀ ਇਹ ਕਰਨਾ, ਮੈਂ ਨਹੀਂ ਪੜ੍ਹਨਾ ਪੁੜ੍ਹਨਾ, ਮੈਂ ਗਾਉਣ ਵਾਲਾ ਹੀ ਬਣਨਾ।
ਹੂੰ।
ਅੱਛਾ ਚਲੋ ਜੀ, ਦੇ ਦਿੱਤੇ ਬਾਪੂ ਨੇ ਵਿਚਾਰੇ ਨੇ, ਜਿੱਧਰੋਂ ਕਿੱਧਰੋਂ ਮਰਜ਼ੀ ਕਰਕੇ ਦੇ ਦਿੱਤੇ।
ਹੂੰ।
ਅਤੇ ਉਹਨਾਂ ਨੇ ਬਿਰਦੀ ਸਰ ਨੂੰ ਫੜਾ ਦਿੱਤੇ ਵੀ ਇਹ ਨਿਆਣਾ ਹਾਲੇ, ਇਹ ਸਰ ਜੀ ਆ ਬਾਕੀ ਤੁਸੀਂ ਆਪੇ ਕਰ ਲਿਓ, ਮੈਂ ਕੋਈ ਹੈ ਨਹੀਂ, ਇਹਦਾ ਸ਼ੌਂਕ ਪੂਰਾ ਕਰ ਦਿਓ। ਉਹ ਸ਼ੌਂਕ ਐਸਾ ਪੂਰਾ ਹੋਇਆ, 8 ਗਾਣੇ ਸੀ ਉਹਦੇ ਵਿੱਚ ਕੈਸਟ 'ਚ। ਸਾਡੀ ਮੁੰਦਰੀ ਵਗਾ ਕੇ ਮਾਰੀ ਚੂੜਾ ਪਾ ਕੇ ਸ਼ਗਨਾਂ ਦਾ, ਉਦੋਂ ਮੈਂ ਹੈ ਵੀ ਹਲਕਾ ਜਿਹਾ, ਮੇਰੀ ਵੀਡੀਓ ਕਿਤੇ ਕੱਢ ਕੇ ਦੇਖਿਓ, ਜਲੰਧਰ ਦੂਰਦਰਸ਼ਨ 'ਤੇ ਬੜਾ ਗਾਣਾ ਉਹ ਚੱਲਿਆ।
ਹੂੰ। ਜੀ।
ਅਤੇ ਉਸ ਤੋਂ ਬਾਅਦ ਗਾਣਾ ਸੀ ਤੁਰ ਗਈ ਤੂੰ ਵਿਆਹ ਕਰਵਾ ਕੇ ਸੱਜਣਾ ਨੂੰ ਦਿਲੋਂ ਭੁਲਾ ਕੇ, ਦਿਲ 'ਤੇ ਤੂੰ ਲਾ ਗਈ ਜਿਹੜੀ ਠੇਸ ਨੀ ਵੇ ਦਰਦ ਆ ਕੇ, ਹਾਲ ਕਦੇ ਤਾਂ ਮੇਰਾ ਵੇਖ ਨੀ ਵੇ ਦਰਦ ਆ।
ਹੂੰ।
ਕਾਫੀ ਗਾਣਾ ਉਹ ਵੀ ਹਿੱਟ ਹੋਇਆ। ਸੋ ਉਹ ਟੇਪ ਕੀਤੀ ਅਸੀਂ, ਬਸ ਫਿਰ ਉਹ ਟੇਪ ਨੇ ਐਸੀ, ਮੈਂ ਝੋਲੇ 'ਚ ਪਾ ਕੇ ਟੇਪਾਂ ਵੇਚੀਆਂ ਹੋਈਆਂ
ਆਪ ਹੀ।
ਆਪ।
ਹੂੰ।
ਮੈਂ ਸਾਫਾ ਬੰਨ੍ਹ ਕੇ ਸਕੂਟਰ 'ਤੇ 30-90 ਸਕੂਟਰ 'ਤੇ ਪੋਸਟਰ ਲਾਉਂਦਾ ਰਿਹਾ ਬੱਸ ਸਟੈਂਡਾਂ ਦੇ ਵਿੱਚ ਜਾ ਕੇ, ਪਿੰਡਾਂ ਦੇ ਵਿੱਚ ਜਿੱਥੇ ਅੱਡੇ ਨਹੀਂ ਬਣੇ ਹੁੰਦੇ, ਸਟੋਪ ਬੱਸ ਸਟੋਪ ਬਣੇ ਹੁੰਦੇ, ਮੈਂ ਉੱਥੇ ਪੋਸਟਰ ਲਾਉਂਦਾ ਰਿਹਾ।
ਹੂੰ। ਹੂੰ। ਹੂੰ।
ਇੱਦਾਂ ਦੇ ਹਾਲਾਤ ਮੈਂ ਦੇਖੇ ਆ।
ਹੂੰ।
ਅੱਜ ਮੈਨੂੰ ਮਹਾਰਾਜ ਨੇ ਸਾਰਾ ਕੁਝ ਦਿੱਤਾ, ਕੋਈ ਕਮੀ ਨਹੀਂ, ਕਿਸੇ ਪਾਸਿਓਂ ਕੋਈ ਕਮੀ ਨਹੀਂ।
ਹੂੰ।
ਬਹੁਤ ਸ਼ੁਕਰ ਹੈ ਉਸ ਮਾਲਕ ਦਾ, ਬਹੁਤ ਸ਼ੁਕਰ ਹੈ, ਕਿਸੇ ਚੀਜ਼ ਦੀ ਨਹੀਂ।
ਹੂੰ, ਕਿਆ ਬਾਤ।
ਮੇਰਾ ਹਰ ਪਾਰ ਪਰਿਵਾਰ ਸਾਰਾ, ਮੇਰਾ ਖਾਨਦਾਨ, ਮੇਰੇ ਬੱਚੇ ਸੁੱਖ ਆ, ਮੈਨੂੰ ਕੋਈ ਦੁੱਖ ਨਹੀਂ ਜ਼ਿੰਦਗੀ 'ਚ, ਨਾ ਮਾਲਕ ਕਿਸੇ ਨੂੰ ਦੁੱਖ ਦੇਵੇ।
ਹੂੰ।
ਕਈ ਆਪਣਾ ਆਪ ਇਹ ਚੀਜ਼ਾਂ 'ਚ ਉਜਾੜ ਲੈਂਦੇ ਆ, ਕਈ ਬਣਾ ਲੈਂਦੇ ਆ,
ਹੂੰ। ਹੂੰ। ਹੂੰ।
ਹੈ ਨਾ। ਸ਼ੁਕਰ ਕਰੋ ਉਸ ਮਾਲਕ ਦਾ, ਤੁਹਾਨੂੰ ਗੋਡ ਗਿਫਟ ਦਿੱਤਾ।
ਬਿਲਕੁਲ ਬਿਲਕੁਲ।
ਅਤੇ ਇਸ ਕਰਕੇ ਮੈਂ ਇਹ ਬਹੁਤ ਸੰਘਰਸ਼ ਕੀਤਾ ਅਤੇ ਤਾਂ ਜਾ ਕੇ ਮੈਂ ਥੋੜ੍ਹਾ ਜਿਹਾ ਮੇਰਾ ਇੰਨਾ ਕੁ ਕਹਿ ਲਓ ਵੀ ਨਾ ਥੋੜ੍ਹਾ ਜਿਹਾ ਹੋਇਆ।
ਹੂੰ। ਹੂੰ। ਉਸ ਹੂੰ ਨਹੀਂ ਨਹੀਂ ਹੋਇਆ ਸੀ ਤੇ ਉਹਦੀ ਯਾਦ ਸਾਂਝੀ ਕਰਦੇ ਹੋ ਭਾਜੀ, ਦੋ ਬੋਲ ਜੇ ਪਲੀਜ਼ ਆਡੀਅੰਸ ਮੇਰੀ ਨਾਲ ਸਾਂਝੇ ਕਰੋ ਮੁੰਦਰੀ ਗੀਤ ਦੇ।
ਮੁੰਦਰੀ ਕਰ ਦਿੰਦੇ ਹਾਂ।
ਮੁੰਦਰੀ ਪਲੀਜ਼। ਹਾਂ।
ਮੁੰਦਰੀ ਦਾ ਗਾਣਾ ਜਦੋਂ ਮੈਂ ਕਿਤੇ ਪ੍ਰੋਗਰਾਮ ਕਰਦਾ, ਕੋਈ ਫੰਕਸ਼ਨ ਕਰਦਾ, ਤੇ ਮੈਨੂੰ ਥੱਲਿਓਂ ਇਸ਼ਾਰੇ ਕਰਨਗੇ, ਮੈਂ ਇੱਕ ਜਾਣ ਕੇ ਪੁੱਛਦਾ ਉਹਨਾਂ ਵੀ ਦੱਸੋ, ਉਹ ਕਹਿੰਦੇ ਮੁੰਦਰੀ ਗਾ ਜੀ ਗਾਣਾ ਸੁਣਾ ਦਿਓ।
ਹਾਂ। ਹਾਂ, ਪਲੀਜ਼।
ਆਓ ਤੁਹਾਡੀ ਨਜ਼ਰ ਕਰਦਾ ਮੁੰਦਰੀ ਗਾਣਾ ਜੀ। ਸਾਡੀ ਮੁੰਦਰੀ ਵਗਾ ਕੇ ਮਾਰੀ ਨੀ ਚੂੜਾ ਪਾ ਕੇ ਸ਼ਗਨਾਂ ਦਾ, ਸਾਡੀ ਮੁੰਦਰੀ ਵਗਾ ਕੇ ਮਾਰੀ। ਨੀ ਚੂੜਾ ਪਾ ਕੇ ਸ਼ਗਨਾਂ ਦਾ, ਤੋੜੀ ਉਮਰਾਂ ਦੀ, ਤੋੜੀ ਉਮਰਾਂ ਦੀ, ਤੋੜੀ ਉਮਰਾਂ ਦੀ ਪਲਾਂ ਵਿੱਚ ਯਾਰੀ। ਨੀ ਚੂੜਾ ਪਾ ਕੇ ਸ਼ਗਨਾਂ ਦਾ, ਸਾਡੀ ਮੁੰਦਰੀ ਵਗਾ ਕੇ ਮਾਰੀ। ਨੀ ਚੂੜਾ ਪਾ ਕੇ ਸ਼ਗਨਾਂ ਦਾ।
ਕਿਆ ਬਾਤ, ਵਾਹ, ਕਿਆ ਬਾਤ, ਕਿਆ ਬਾਤ ਭਾਜੀ। ਜਿਸ ਤਰ੍ਹਾਂ ਤੁਸੀਂ ਪਹਿਲਾਂ ਗੱਲ ਕੀਤੀ ਕਿ ਪੁਰਾਣੇ ਸਮੇਂ 'ਚ ਨਾਮ ਬਣਾਇਆ, ਦੌਲਤ ਵੀ ਕਮਾਈ, ਸ਼ੋਹਰਤ ਵੀ ਕਮਾਈ ਤੇ ਜੋੜਿਆ, ਤੇ ਅੱਜ ਪਰਿਵਾਰ ਬਹੁਤ ਵਧੀਆ ਟਾਈਮ ਪਾਸ ਜਿੱਦਾਂ ਨਾ ਰੱਬ ਦੀ ਰਜ਼ਾ 'ਚ ਰਹਿ ਰਿਹਾ, ਬਹੁਤ ਵਧੀਆ।
ਜੀ ਜੀ ਜੀ।
ਤੁਹਾਨੂੰ ਲੱਗਦਾ ਕਿ ਭਾਜੀ ਅੱਜ ਕੱਲ੍ਹ ਕਿਤੇ ਨਾ ਕਿਤੇ ਜ਼ਿਆਦਾਤਰ ਜੇ ਦੇਖੀਏ ਪੁਰਾਣੇ ਆਰਟਿਸਟ ਨੇ ਜੋ